ਰੀਪਰ ਆਇਆ ਹੈ, ਬਹੁਤ ਨਵੇਂ ਫੀਚਰਾਂ ਦੇ ਨਾਲ ਆਇਆ ਹੈ। ਬਹੁਤ ਵਧੀਆ ਕੰਪਨੀ ਅਪਡੇਟ ਕੀਤੀ ਹੈ ਐਤਕੀ। ਸਾਰੇ ਕਿਸਾਨ ਭਰਾਵਾਂ ਨੂੰ ਉੱਥੇ ਵਾਲੇ ਸਟਾਲ ਤੇ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ ਹੈ ਤੇ ਸਾਰੇ ਰੱਖੇ ਹੋਏ ਆ।
ਠੀਕ ਹੈ ਜੀ।
ਪਹਿਲਾ ਨਾਮ ਫਰਟੀਲਾਈਜ਼ਰ, ਦੂਸਰਾ ਨਾਮ ਜਿੰਦਰੇ, ਡਿਸਕ ਜਿੰਦਰੇ।
ਹਾਂਜੀ ਕਿਸਾਨ ਭਰਾਵੋ, ਜੇਐਸਬੀ ਟਰੇਡਿੰਗ ਕੰਪਨੀ ਦੋਦਾ ਖੇਤੀਬਾੜੀ ਦੇ ਸੰਦਾਂ ਤੇ ਖਾਸ ਆਫਰ ਲੈ ਕੇ ਸ੍ਰੀ ਮੁਕਤਸਰ ਸਾਹਿਬ ਮਾਘੀ ਮੇਲੇ ਤੇ ਰਾਜਾ ਅਵਤਾਰ ਕੰਪਨੀ ਦੇ ਸੰਦਾਂ ਤੇ ਖਾਸ ਆਫਰ ਲੈ ਕੇ ਪਹੁੰਚ ਰਹੇ ਆ ਜੀ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਉੱਥੇ ਪਹੁੰਚ ਕੇ ਸੰਦਾਂ ਦੀ ਨਵੀਂ ਤਕਨੀਕ, ਨਵੇਂ ਆਫਰ ਜਾਣੋ ਤੇ ਨਵੇਂ-ਨਵੇਂ ਸੰਦ ਖੇਤੀਬਾੜੀ ਦੇ ਖਰੀਦਣ ਵਾਸਤੇ ਮਾਘੀ ਮੇਲੇ ਚਹਿਲ ਪੈਲਸ ਦੇ ਵਿੱਚ ਜ਼ਰੂਰ ਪਹੁੰਚੋ ਜੀ। ਤੇ ਬਾਈ ਨਾਲ ਆਪਾਂ ਗੱਲ ਵੀ ਕਰਵਾਉਣੇ ਆ।
ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸਾਲ ਸਾਰੇ ਕਿਸਾਨ ਭਰਾਵਾਂ ਨੂੰ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਸ੍ਰੀ ਮੁਕਤਸਰ ਸਾਹਿਬ, ਜੋ ਕਿ ਚਾਲੀ ਮੁਕਤਿਆਂ ਦੀ ਯਾਦ ਵਿੱਚ ਪਵਿੱਤਰ ਧਰਤੀ ਤੇ ਸ਼ਹੀਦੀ ਜੋੜ ਮੇਲਾ ਲੱਗਦਾ ਹੈ, ਉੱਥੇ ਸਾਡੇ ਵੱਲੋਂ ਇੱਕ ਸਾਡੀ ਕੰਪਨੀ ਵੱਲੋਂ ਰਾਜਾ ਅਵਤਾਰ ਕਲਸੀ ਦੀ ਸਟਾਲ ਲੱਗ ਰਹੀ ਹੈ Chahal palace, Malout road, Malout road Chahal palace ਦੇ ਵਿੱਚ, ਜਿੱਥੇ ਕਿ ਅਸੀਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸਾਡੇ ਵੱਲੋਂ, ਜੋ ਕਿ ਅਸੀਂ ਜੇ ਐਤਕੀ ਰੀਪਰ ਦੀ ਨਿਊ ਲਾਂਚ ਕਰ ਰਹੇ ਹਾਂ।
ਹਾਂਜੀ ਬਾਈ ਜੀ।
ਜੋ ਨਿਊ ਰੀਪਰ ਆਇਆ ਹੈ, ਬਹੁਤ ਨਵੇਂ ਫੀਚਰਾਂ ਦੇ ਨਾਲ ਆਇਆ ਹੈ। ਬਹੁਤ ਵਧੀਆ ਕੰਪਨੀ ਅਪਡੇਟ ਕੀਤੀ ਹੈ ਐਤਕੀ। ਸਾਰੇ ਕਿਸਾਨ ਭਰਾਵਾਂ ਨੂੰ ਉੱਥੇ ਵਾਲੇ ਸਟਾਲ ਤੇ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ ਹੈ ਤੇ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਸਟਾਲ ਤੇ ਪਹੁੰਚੋ ਤੇ ਸਾਰੇ ਜੋ ਕਿ ਰੀਪਰਾਂ ਦੇ ਵਿੱਚ ਫਲ ਜੋ ਨਵੇਂ ਇੰਪਲੀਮੈਂਟ ਆਏ ਆ ਜਾਂ ਨਵੇਂ ਫੀਚਰਾਂ ਦੇ ਨਾਲ ਲੈ ਕੇ ਆ ਰਹੇ ਆ, ਉਹਨਾਂ ਨੂੰ ਵੇਖੋ ਤੇ ਮੇਲੇ ਤੇ ਬੁਕਿੰਗ ਕਰਵਾਓ। ਇਹ ਖਾਸ ਆਫਰ ਇਹ ਵੀ ਆ ਕਿ ਜੋ ਕਿਸਾਨ ਭਰਾ ਮੇਲੇ ਤੇ ਤੂੜੀ ਰੀਪਰ ਦੀ ਬੁਕਿੰਗ ਕਰਦਾ ਹੈ, ਅਸੀਂ ਲੱਕੀ ਡਰਾ ਰੱਖਿਆ ਹੋਇਆ ਹੈ ਤੇ ਉਹਨਾਂ ਦਾ ਉੱਥੇ ਕੂਪਨ ਪਾਇਆ ਜਾਊਗਾ, ਜੋ ਕਿ ਪੰਦਰਾਂ ਚਾਰ ਨੂੰ ਪੰਦਰਾਂ ਤਰੀਕ ਨੂੰ ਕੱਢਿਆ ਜਾਊਗਾ ਸ਼ਾਮ ਚਾਰ ਵਜੇ। ਰੱਖੇ ਹੋਏ ਆ।
ਠੀਕ ਹੈ ਜੀ।
ਪਹਿਲਾ ਨਾਮ ਫਰਟੀਲਾਈਜ਼ਰ, ਦੂਸਰਾ ਨਾਮ ਜਿੰਦਰੇ, ਡਿਸਕ ਜਿੰਦਰੇ ਔਰ ਚੌਥਾ ਤੇ ਪੰਜਵਾਂ ਨਾਮ ਦੋ ਸਾਈਕਲ।
ਇਹ ਜੀ ਤੂੜੀ।
ਇੱਕ ਜ਼ਰੂਰੀ ਕਿਸਾਨ ਭਰਾਵਾਂ ਨੂੰ ਅਸੀਂ ਇਹ ਦੱਸਣਾ ਚਾਹੁੰਦੇ ਆ, ਇਸ ਰੀਪਰ ਦੇ ਵਿੱਚ ਬਹੁਤ ਵਧੀਆ ਕੰਪਨੀ ਚੇਂਜਸ ਕੀਤੀਆਂ ਹੋਈਆਂ ਹੈ ਤੇ ਬਹੁਤ ਵਧੀਆ ਆਫਰ ਦੇ ਰਹੀ ਹੈ ਮਾਘੀ ਮੇਲੇ ਦੀ ਬੁਕਿੰਗ ਤੇ ਤੂੜੀ ਰੀਪਰ ਤੇ, ਜੋ ਕਿ ਇੱਕ ਪਿਛਲੇ ਸਾਲ ਦੀ ਤਰ੍ਹਾਂ ਇੱਕ ਡਰਾ ਕੂਪਨ ਵੀ ਰੱਖਿਆ ਹੋਇਆ ਹੈ। ਤੇ ਜੋ ਮਾਘੀ ਮੇਲੇ ਤੇ ਕਿਸਾਨ ਮੇਲੇ ਤੇ ਇਸ ਦੀ ਬੁਕਿੰਗ ਕਰਵਾਏਗਾ ਤੂੜੀ ਰੀਪਰ ਦੀ, ਉਹਦਾ ਲੱਕੀ ਡਰਾ ਦੇ ਵਿੱਚ ਨਾਮ ਪਾਇਆ ਜਾਊਗਾ ਕੂਪਨ। ਤੇ ਜੋ ਕਿ ਅਸੀਂ ਕੂਪਨ ਦੇ ਵਿੱਚ ਨਾਮ ਰੱਖੇ ਹੋਏ ਆ, ਪੰਜ ਨਾਮ ਰੱਖੇ ਹੋਏ ਆ ਇਸ ਵਾਰ, ਜੋ ਨਾਮ ਪੰਦਰਾਂ ਤਰੀਕ ਨੂੰ ਸ਼ਾਮ ਚਾਰ ਵਜੇ ਕੱਢੇ ਜਾਣੇ ਆ। ਤੇ ਇੱਕ ਹੋਰ ਤੁਹਾਨੂੰ ਦੱਸ ਦਈਏ, ਇੱਕ ਕੰਪਨੀ ਮਾਘੀ ਮੇਲੇ ਤੇ ਮਸ਼ੀਨ ਦੇ ਨਾਲ, ਤੂੜੀ ਰੀਪਰ ਦੇ ਨਾਲ, ਇਸ ਨਾਲ ਤਿੰਨ ਸੌ ਪਲੇਟਾਂ ਦਾ ਸੈੱਟ ਫ੍ਰੀ ਦੇ ਰਹੀ ਆ।
ਤੇ ਨਾਲ ਬਹੁਤ ਵਧੀਆ ਆਫਰ ਕੰਪਨੀ ਦੇ ਰਹੀ ਆ। ਕਿਸਾਨ ਭਰਾਵਾਂ ਨੂੰ ਵੱਧ ਤੋਂ ਵੱਧ ਅਪੀਲ ਹੈ ਕਿ ਸਾਡੀ ਸਟਾਲ ਤੇ ਪਹੁੰਚੋ, ਰੀਪਰ ਦੀ ਬੁਕਿੰਗ ਕਰਵਾਓ, ਇਸ ਆਫਰ ਦਾ ਵੱਧ ਤੋਂ ਵੱਧ ਲਾਭ ਉਠਾਓ। ਸਤਿ ਸ੍ਰੀ ਅਕਾਲ।